ਆਪਾਂ ਅੱਜ ਸੰਗਰੂਰ ਦੇ ਵਿੱਚ 3 ਦਿਨਾਂ ਜਿਹੜਾ ਮੋਰਚਾ, ਉਹਦਾ ਹਿੱਸਾ ਬਣਨ ਦੇ ਲਈ ਆਏ ਆ। ਇਹ ਠੀਕ ਹੈ ਵੀ ਸੰਗਰੂਰ ਵਾਲਿਆਂ ਦੀ ਗਲਤੀ ਥੋੜ੍ਹੀ ਜਿਹੀ ਹੈਗੀ ਆ ਵੀ ਚਾਹ ਉਹਨਾਂ ਲੇਟ ਕਰਤੀ ਤੇ ਤਿਆਰੀਆਂ ਵੀ ਥੋੜ੍ਹੀਆਂ ਲੇਟ ਨੇ, ਪਰ ਹੁਣ ਇਹ ਆ ਵੀ ਸੂਚਨਾ ਵੀ ਚਾਹ ਕਹਿੰਦੇ 10-20 ਮਿੰਟ ਤੱਕ ਆ ਜਾਊ। ਜਿੰਨਾ ਚਿਰ ਚਾਹ ਨਹੀਂ ਆਉਂਦੀ, ਆਪਾਂ ਆਪਦੀ ਸੁਸਤੀ ਨੂੰ ਖਤਮ ਕਰੀਏ ਤੇ ਜਿਹੜੇ ਸਾਥੀ ਆਸੇ-ਪਾਸੇ ਬੈਠੇ ਨੇ, ਖੜ੍ਹੇ ਨੇ ਆਸੇ-ਪਾਸੇ ਜਾਂ ਮਗਰ ਕਿਤੇ ਪਾਰਕਾਂ ਦੇ ਵਿੱਚ ਨੇ ਜਾਂ ਹੋਰ ਨੇ, ਆਪਾਂ ਪੰਡਾਲ ਦੇ ਵਿੱਚ ਜ਼ਰੂਰ ਆਈਏ, ਤਾਂ ਕਿ ਜਿਹੜਾ ਮੋਰਚਾ, 3 ਦਿਨਾਂ ਦਾ ਮੋਰਚਾ, ਲੋਕ ਲੰਘਣਗੇ ਇੱਥੋਂ, ਬਹੁਤ ਸਾਰੇ ਹੋਰ ਲੋਕ ਵੀ ਸਾਨੂੰ ਦੇਖਣ ਆਉਣਗੇ ਵੀ ਦੇਖਦੇ ਵੀ ਮੋਰਚਾ ਲੱਗਿਆ ਵੀ ਹੈ ਕਿ ਨਹੀਂ ਲੱਗਿਆ। ਉਹ ਆਪਦੇ ਗੁਪਤ ਰਿਪੋਰਟਾਂ ਇਕੱਠੀਆਂ ਕਰਦੇ ਨੇ। ਫਿਰ ਉਹਦੀ ਰਿਪੋਰਟ ਜੇ ਆਪਾਂ ਆਸੇ-ਪਾਸੇ ਖੜ੍ਹੇ ਆ, ਪਾਰਕਾਂ 'ਚ ਬੈਠੇ ਆ, ਸਹੀ ਜਾਣੀ ਨਹੀਂ। ਗਿਣਤੀ ਮੋਰਚੇ ਦੇ ਮੁਤਾਬਕ ਜਿੰਨੀ ਹੋਣੀ ਚਾਹੀਦੀ ਹੈ, ਓਨੀ ਹੈਗੀ ਆ। ਪਰ ਜੇ ਸਾਰੇ ਸਾਥੀ ਇੱਥੇ ਬੈਠੇ ਆ, ਸਿੰਸੀਅਰ ਹੋ ਕੇ ਬੈਠੇ ਆ, ਗੱਲ ਸੁਣਾਂਗੇ, ਬੁਲਾਰੇ ਜਿਹੜੀ ਗੱਲ ਕਰ ਰਹੇ ਨੇ, ਤਾਂ ਫਿਰ ਮੋਰਚੇ ਦਾ ਹਿੱਸਾ ਆਪਾਂ ਬਣਨ ਜੇ ਆਏ ਆ ਤੇ ਲਗਾਤਾਰ ਇੱਥੇ ਬਣੇ ਰਹੀਏ। ਉਂਝ ਇਹ ਆ ਵੀ ਠੀਕ ਹੈ, ਭੁੱਖ ਲੱਗਦੀ ਆ। ਜਿਹੜੇ ਸਾਥੀ ਸਵੇਰ ਦੇ ਆਏ ਆ, ਉਹਨਾਂ ਨੂੰ ਭੁੱਖ ਵੀ ਲੱਗੀ ਹੋਣੀ ਆ। ਇੱਥੇ ਖਾਣ ਪੀਣ ਨੂੰ ਨੇੜੇ ਕੁਛ ਹੈ ਵੀ ਨਹੀਂ। ਚਾਹ ਵੀ ਸਾਨੂੰ ਆਦਤ ਹੁੰਦੀ ਹੈ, ਦਿਨ 'ਚ ਦੋ ਤਿੰਨ ਵਾਰੀ ਪੀ ਲੈਂਦੇ ਆ, ਤੇ ਚਾਹ ਵੀ ਇੱਥੇ ਨੇੜੇ ਕਿਤੇ ਹੈ ਨਹੀਂ। ਚਲੋ, ਹੁਣ ਸੁਨੇਹਾ ਇਹੀ ਆ ਵੀ ਕਿ 10-20 ਮਿੰਟ ਤੱਕ ਚਾਹ ਇੱਥੇ ਪ੍ਰਬੰਧ ਹੋ ਜਾਣਾ ਉਹਦਾ। ਸਾਥੀਓ, 3 ਦਿਨਾਂ ਮੋਰਚਾ ਜਿਹੜਾ ਲੱਗਿਆ, ਬੜੇ ਸਾਥੀਆਂ ਨੇ ਇਹਦੇ ਬਾਰੇ ਆਪਣੀ ਗੱਲ ਕੀਤੀ ਆ। ਉਹਦੇ ਬਾਰੇ ਇਹੀ ਆ ਵੀ ਐਡਾ ਵੱਡਾ ਮਸਲਾ ਹੋਵੇ, ਸਾਡਾ ਬੁਢਾਪਾ ਰੁਲਦਾ ਹੋਵੇ, ਸਾਡਾ ਇਕੱਲਿਆਂ ਦਾ ਬੁਢਾਪਾ ਨਹੀਂ ਰੁਲਦਾ। ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਜਦੋਂ ਅਸੀਂ ਇੱਕ ਬੰਦੇ ਦੀ ਗੱਲ ਕਰਦੇ ਆ, ਇਹ ਆਪਦੇ ਵਿੱਚ ਗੱਲ ਗਲਤ ਆ। ਇੱਥੇ ਇੱਕ ਬੰਦੇ ਦੇ ਨਾਲ ਇੱਕ ਪਰਿਵਾਰ ਜੁੜਿਆ ਹੁੰਦਾ ਹੈ। ਹੁਣ ਵੀ ਤੁਸੀਂ ਆਪਦੇ ਘਰੇ ਜਾ ਕੇ ਦੇਖ ਲਓ, ਆਂਢ ਗੁਆਂਢ 'ਚ ਦੇਖ ਲਓ, ਜੇ ਇੱਕ ਵੱਡੀ ਉਮਰ ਦਾ ਕੋਈ ਸਾਥੀ ਪਰਿਵਾਰ ਦੇ ਵਿੱਚ, ਉਹ ਇਕੱਲਾ ਨਹੀਂ ਹੈ ਆਪਦੇ ਵਿੱਚ। ਉਹਦੇ ਨਾਲ ਪੰਜ ਮੈਂਬਰ, ਸੱਤ ਮੈਂਬਰ, ਇੱਕ ਪਰਿਵਾਰ ਆ ਜਿਹੜਾ ਉਹਦੇ ਵੱਲ ਦੇਖਦਾ, ਉਹਦੀ ਜੇਬ ਵੱਲ ਵੇਖਦਾ, ਉਹਦੀ ਕਮਾਈ ਵੱਲ ਦੇਖਦਾ, ਉਹਦੇ ਘਰ ਦਾ ਚੁੱਲ੍ਹਾ, ਉਹਦੇ ਜਵਾਕਾਂ ਦੀਆਂ ਫੀਸਾਂ, ਉਹਨਾਂ ਦੇ ਕੱਪੜੇ, ਉਹਨਾਂ ਦਾ ਸਾਰਾ ਦਵਾਈਆਂ ਬੂਟੀਆਂ ਦਾ ਖਰਚ, ਬਹੁਤ ਵੱਡੀ ਗਿਣਤੀ ਹੈ ਜਿਹੜੀ ਉਸ ਪਰਿਵਾਰ ਦੇ ਮੁਖੀ ਤੇ ਡਿਪੈਂਡ ਕਰਦੀ ਹੈ। ਜਦੋਂ 58 ਸਾਲ ਦੇ ਬਾਅਦ ਅਸੀਂ ਰਿਟਾਇਰ ਹੋ ਕੇ ਘਰਾਂ ਨੂੰ ਜਾਵਾਂਗੇ ਜਾਂ ਸਾਥੀ ਜਾਣਗੇ ਜਦੋਂ ਘਰਾਂ ਨੂੰ, ਤੇ ਉਦੋਂ ਇੱਕ ਵਾਰੀ ਲਿਆ ਪੈਸਾ, ਇਸ ਗੱਲ ਦਾ ਗਵਾਹ ਜਿਹੜੇ ਸਾਥੀ ਤੁਹਾਡੇ ਆਂਢ ਗੁਆਂਢ 'ਚ ਹੋਣਗੇ, ਜਿਨ੍ਹਾਂ ਨੇ ਜ਼ਮੀਨਾਂ ਵੇਚਤੀਆਂ ਹੋਣਗੀਆਂ, 50-50, 60-60 ਲੱਖ ਨੂੰ ਕਿੱਲਾ ਅੱਜ ਵੇਚਿਆ ਹੋਊਗਾ, ਜਾਂ ਜਿਨ੍ਹਾਂ ਨੂੰ ਰਿਟਾਇਰਮੈਂਟ ਤੇ ਕੋਈ 50, 60, 40, 70 ਲੱਖ ਰੁਪਇਆ ਮਿਲਿਆ ਹੋਊਗਾ, 2-4 ਸਾਲ ਬਾਅਦ ਜੇ ਉਹਨਾਂ ਨੂੰ ਗੱਲ ਕਰੋਗੇ ਪੈਸੇ ਕਿੱਥੇ ਆ, ਪੈਸੇ ਨਹੀਂ ਹੁੰਦੇ ਕਿਸੇ ਕੋਲੇ। ਪੈਸੇ ਚੱਲ ਜਾਂਦੇ, ਕਦੇ ਵਿਆਹ ਆ ਗਿਆ, ਕੋਈ ਸ਼ਾਦੀ ਆ ਗਈ, ਕਦੇ ਕਿਸੇ ਨੂੰ ਘਰ ਪਾ ਕੇ ਦੇਤਾ ਜਵਾਕ ਨੂੰ। ਇਸ ਕਰਕੇ ਬਹੁਤ ਸਾਰੀਆਂ ਅਜਿਹੀਆਂ ਮਾਰਾਂ ਪੈਂਦੀਆਂ, ਜਦੋਂ ਪੈਸਾ ਸਾਡੇ ਕੋਲੇ ਹੋਵੇ ਤਾਂ ਪੈਸਾ ਲੱਗ ਹੀ ਜਾਂਦਾ। ਸਾਨੂੰ ਬਚਾਉਂਦਾ ਕੀ ਆ? ਅਸੀਂ ਸਿਸਟਮ ਕਾਹਦੇ ਨਾਲ ਚਲਾਉਣੇ ਆ ਪਰਿਵਾਰਾਂ ਦਾ ਇਹ ਸਮਾਜ ਦੇ ਵਿੱਚ? ਜੇ ਤਾਂ ਤੁਹਾਡੀ ਕੋਈ ਆਮਦਨ ਪੱਕੀ ਹੈਗੀ ਆ, ਕਿਤੋਂ ਵੀ ਆਵੇ, ਤਾਂ ਤੁਹਾਡੇ ਬੱਝਵੇਂ ਖਰਚੇ ਕੋਈ ਤੈਅ ਹੋ ਸਕਦੇ ਵੀ ਇੰਨੇ ਕੁ ਪੈਸੇ ਆਉਣੇ ਆ ਮਹੀਨੇ ਦੇ, ਤੁਹਾਡਾ ਪਰਿਵਾਰ ਚੱਲ ਜਾਊਗਾ। ਪਰ ਜੇ ਤੁਹਾਡੇ ਕੋਲ ਬੱਝਵੀਂ ਆਮਦਨ ਕੋਈ ਹੈ ਨਹੀਂ, ਤਾਂ ਹਾਲਾਤ ਇਹ ਨੇ, ਪਿੰਡਾਂ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਸੈਂਕੜੇ ਮਰੀਜ਼, ਇੱਕ ਇੱਕ ਪਿੰਡ 'ਚ 100-100, 50-50 ਮਰੀਜ਼ ਅਜਿਹੇ ਪਏ ਨੇ ਜਿਨ੍ਹਾਂ ਕੋਲੇ ਪੈਸੇ ਹੈ ਨਹੀਂ, ਉਹ ਇਲਾਜ ਕਰਵਾਉਣ ਤੋਂ ਉਹ ਮਰ ਰਹੇ ਨੇ। ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹਨਾਂ ਵੱਲ ਦੇਖ ਰਹੇ ਨੇ, ਪਰ ਉਹਨਾਂ ਕੋਲ ਪੈਸੇ ਹੈ ਨਹੀਂ, ਤਾਂ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਦਾ ਇਲਾਜ ਨਹੀਂ ਕਰਵਾ ਸਕਦੇ। ਇਸ ਤੋਂ ਵੱਡੀ ਤਰਾਸਦੀ ਜਿਹੜੀ ਸਾਡੇ ਸਮਾਜ ਦੀ ਕੀ ਹੋ ਸਕਦੀ ਹੈ? ਇਸ ਕਰਕੇ ਪੈਸਾ ਇਸ ਸਮਾਜ ਦੇ ਵਿੱਚ ਮੁੱਖ ਆ। ਇਹ ਗੱਲ ਅੱਜ ਦੀ ਨਹੀਂ, ਸਦੀਆਂ ਤੋਂ ਆ। ਪਰ ਹੁਣ ਦੇ ਜਿਹੜੇ ਹਾਲਾਤ ਨੇ, ਜਿਵੇਂ ਜਿਵੇਂ ਸੰਸਾਰੀਕਰਨ ਦਾ ਦੌਰ ਵੱਧ ਰਿਹਾ, ਲੋੜਾਂ ਵੱਧ ਰਹੀਆਂ ਮਨੁੱਖ ਦੀਆਂ, ਉਹ ਲੋੜਾਂ ਨੇ ਜਿਨ੍ਹਾਂ ਪਰ ਸਰਦਾ ਨਹੀਂ। ਉਹ ਲੋੜਾਂ ਪੂਰੀਆਂ ਕਰਨ ਵਾਸਤੇ ਜਿਹੜੇ ਸਾਥੀ ਗੱਲ ਕਰਕੇ ਕਿਸੇ 500, 400 ਰੁਪਏ ਦਿਹਾੜੀ ਤੇ ਜਾਂਦਾ, ਤੇ ਜਦੋਂ ਅਸੀਂ ਆਪਦੀ ਤਨਖਾਹਾਂ ਵੱਲ ਵੇਖਦੇ ਹਾਂ ਤੇ ਉਹ ਸਮਾਂ ਕਿਵੇਂ ਪੂਰਾ ਕਰਦੇ ਜਾਂ ਰੋਟੀ ਕਿਵੇਂ ਖਾਂਦੇ ਨੇ, ਇਹ ਗੱਲ ਵੱਲ ਅਸੀਂ ਸਹਿਜੇ ਧਿਆਨ ਦੇ ਸਕਦੇ ਹਾਂ। ਇਸ ਕਰਕੇ ਜਦੋਂ ਹਾਲਾਤ ਅਜਿਹੇ ਹੋਣ, ਇੰਨੀ ਮਹਿੰਗਾਈ ਹੋਵੇ ਤੇ ਕਿਸੇ ਦੀ ਆਮਦਨ ਦੇ ਸਾਧਨ ਜਿਹੜੇ ਬਹੁਤੇ ਲੋਕਾਂ ਕੋਲ ਹੈ ਹੀ ਨਹੀਂ, ਤੇ ਜਿਹਨਾਂ ਨੂੰ 58 ਸਾਲ ਤੱਕ ਮਿਲਣੇ ਆ, ਉਸ ਤੋਂ ਬਾਅਦ ਪੈਨਸ਼ਨ ਹੀ ਹੈ ਨਹੀਂ, ਤੇ ਉਸ ਤੋਂ ਬਾਅਦ ਫਿਰ ਆਪਣੇ ਜੀਵਨ ਪੱਧਰ ਵੱਲ ਜ਼ਰੂਰ ਸੋਚ ਕੇ ਦੇਖੋ। ਜਿਹੜਾ ਇੰਡੀਆ ਦੇ ਵਿੱਚ ਪੌਣ ਪਾਣੀ ਆ, ਇੱਥੋਂ ਦਾ ਰਹਿਣ ਸਹਿਣ ਆ, ਇੱਥੋਂ ਦਾ ਖਾਣ ਪੀਣ ਆ, ਜਦੋਂ ਤੁਸੀਂ 58 ਸਾਲ ਤੱਕ ਰਿਟਾਇਰ ਹੋਵੋਗੇ ਨਾ, ਜਿੰਨੇ ਹੁਣ ਤੁਸੀਂ ਦੇਖ ਲਓ, ਕਿਸੇ ਨੂੰ ਸ਼ੂਗਰ ਦੀ ਬਿਮਾਰੀ ਆ, ਅੱਧਿਆਂ ਨੂੰ, ਬਹੁਤਿਆਂ ਨੂੰ ਇੱਥੇ ਕੈਂਸਰ ਦੀ ਬਿਮਾਰੀਆਂ ਹੋਈਆਂ ਨੇ, ਕਿਸੇ ਨੂੰ ਹਾਰਟ ਦੀ ਬਿਮਾਰੀ ਆ। ਹਰ ਰੋਜ਼ ਕੋਈ 10-10, 20-20 ਗੋਲੀਆਂ ਲੈ ਕੇ ਟਾਈਮ ਪਾਸ ਕਰਦੇ ਲੋਕ। ਮੈਡੀਕਲ ਦੇ ਖਰਚੇ ਤੁਹਾਡੇ ਇੰਨੇ ਆ ਦਵਾਈਆਂ ਦੇ ਵੀ ਆਮ ਸਧਾਰਨ ਬੰਦਾ ਉਹਦੇ ਉਹ ਵੀ ਓਨੇ ਪੈਸੇ ਨਾਲ ਤਾਂ ਦਵਾਈ ਦੇ ਖਰਚੇ ਨਹੀਂ ਪੂਰੇ ਕਰ ਸਕਦਾ। ਤੇ ਜਵਾਕ ਤੁਹਾਡੇ ਜਦੋਂ ਉਹਨਾਂ ਉਮਰਾਂ ਦੇ ਵਿੱਚ ਤੁਹਾਡੇ ਬੱਚੇ, ਤੁਹਾਡੇ ਪੋਤੇ ਪੋਤੀਆਂ ਜਾਂ ਹੋਰ ਤੁਹਾਡੇ ਮੂੰਹ ਵੱਲ ਦੇਖਣਗੇ ਤੇ ਤੁਸੀਂ ਉਹਨਾਂ ਨੂੰ ਵਾਸਤੇ ਕੀ ਕਰ ਸਕੋਗੇ, ਇਹ ਵੀ ਸੋਚਣ ਦਾ ਵਿਸ਼ਾ। ਇਸ ਕਰਕੇ ਸਾਥੀਓ, ਸਰਕਾਰ ਨੇ ਜਿਹੜੀ ਪਿਛਲੇ 10-15 ਸਾਲਾਂ ਤੋਂ, ਭਾਵੇਂ ਕੇਂਦਰ ਦੀ ਮੋਦੀ ਸਰਕਾਰ ਆ, ਇੱਥੋਂ ਦੀ ਕਾਂਗਰਸ ਸਰਕਾਰ ਰਹੀ ਆ, ਬਾਦਲ ਕੀ ਸਰਕਾਰ ਰਹੀ ਹੈ ਜਾਂ ਹੁਣ ਆਪ ਵਾਲੇ ਨੇ, ਇਹਨਾਂ ਨੇ ਕਹਾੜਾ ਮੁਲਾਜ਼ਮਾਂ ਤੇ ਬਹੁਤ ਵੱਡੇ ਪੱਧਰ ਤੇ ਰੱਖਿਆ ਹੋਇਆ। ਮੁਲਾਜ਼ਮ ਸਾਰਾ ਕੁਝ ਜਿਹੜਾ ਇਹਨਾਂ ਦੇ ਵੱਡ ਵਡੇਰਿਆਂ ਨੇ, ਜਥੇਬੰਦਕ ਆਗੂਆਂ ਨੇ, ਵੱਡ ਵਡੇਰੇ ਇਸ ਕਰਕੇ ਕਹਿ ਰਿਹਾ ਕਿ ਜਥੇਬੰਦੀ ਦੇ ਆਗੂ ਜਿਹੜੇ ਸਾਡੇ 'ਚ ਰਹੇ ਨਹੀਂ ਹੁਣ, ਉਹਨਾਂ ਨੇ ਸਾਰਾ ਕੁਝ ਉਹਨੂੰ ਲੈ ਕੇ ਦਿੱਤਾ ਸੀ ਆਪਾਂ ਨੂੰ। ਇਹ ਨਹੀਂ ਕੁਝ ਬੈਠੇ ਬਿਠਾਏ ਮਿਲ ਗਿਆ ਸੀ। ਜੇ ਲੱਗਦਾ ਪੇਂਡੂ ਭੱਤਾ ਮਿਲਦਾ ਸੀ ਸਾਨੂੰ, ਉਹ ਵੀ ਲਿਆ ਸੀ। ਜੇ ਮਕਾਨ ਕਿਰਾਇਆ ਭੱਤਾ ਮਿਲਦਾ ਸੀ, ਉਹ ਵੀ ਲੜ ਕੇ ਲਿਆ ਸੀ। ਜੇ ਡੀਏ ਤਨਖਾਹ ਦੇ ਨਾਲ ਡੀਏ ਨੂੰ ਦੀ ਮੈਚਿੰਗ ਕਰਾਈ ਸੀ ਵੀ ਹਰ ਇੱਕ 6 ਮਹੀਨੇ ਬਾਅਦ ਮਿਲਣਾ ਚਾਹੀਦਾ, ਉਹ ਵੀ ਲੜ ਕੇ ਲਿਆ ਸੀ। ਜੇ ਮੈਡੀਕਲ ਭੱਤਾ 250 ਤੋਂ 500 ਤੋਂ 1000 ਰੁਪਇਆ ਕਰਵਾਇਆ, ਇਹ ਵੀ ਲੜ ਕੇ ਲਿਆ। ਪਰ ਅਸੀਂ ਉਹ ਪੀੜ੍ਹੀ ਆ ਜਿਹੜੇ 10 ਸਾਲਾਂ ਦੇ ਵਿੱਚ ਨਵਾਂ ਪ੍ਰਾਪਤ ਨਹੀਂ ਕਰ ਸਕੇ, ਪਰ ਖੁਰਦਾ।